ਸਭ ਦੀ ਜ਼ਿੰਦਗੀ ਦਿਨੋਂ ਦਿਨ ਨਵੇਂ ਤਰੀਕੇ ਨਾਲ ਪਾਉਂਦੀ ਹੈ ਤੇ ਜ਼ਿੰਦਗੀ ਦੇ ਵਿੱਚ ਹਮੇਸ਼ਾ ਇਹ ਕੰਮ ਦੀਆਂ ਗੱਲਾਂ ਜ਼ਰੂਰ ਯਾਦ ਰੱਖਣੀਆਂ। ਤੇ ਗੱਲਾਂ ਚੰਗੀਆਂ ਲੱਗੀਆਂ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਤੇ ਲਾਈਕ ਕਰਨਾ। ਜ਼ਿੰਦਗੀ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਦਿਲ ਦੇ ਵਿੱਚ ਰੱਖਣ ਨਾਲ ਵੱਡੇ-ਵੱਡੇ ਰਿਸ਼ਤੇ ਵੀ ਖਤਮ ਹੋ ਜਾਂਦੇ ਨੇ। ਜੋ ਝੂਠ ਆ, ਉਹ ਸਭ ਨੂੰ ਬੋਲਣਾ ਤਾਂ ਬੜਾ ਪਸੰਦ ਲੱਗਦਾ, ਪਰ ਸੁਣਨਾ ਬੜਾ ਹੀ ਔਖਾ। ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਕਿੰਨੇ ਵੀ ਚੰਗੇ ਕੰਮ ਕਰ ਲਓ, ਭਾਵੇਂ ਕਿੰਨੇ ਵੀ ਇਮਾਨਦਾਰ ਬਣ ਜਾਓ, ਪਰ ਲੋਕ ਜਿਹੜੇ ਨੇ ਉਹ ਹਮੇਸ਼ਾ ਤੁਹਾਡੀ ਇੱਕ ਗਲਤੀ ਲਈ ਇੰਤਜ਼ਾਰ ਕਰ ਰਹੇ ਨੇ। ਇਨਸਾਨ ਉਸ ਵਕਤ ਸਭ ਤੋਂ ਵੱਡਾ ਬੇਵਕੂਫ ਬਣਦਾ ਜਦੋਂ ਉਹ ਕਿਸੇ ਹੋਰ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ। ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਇਹ ਗੱਲ ਜ਼ਰੂਰ ਯਾਦ ਰੱਖੋ, ਕੋਈ ਕਿੰਨੀ ਮਰਜ਼ੀ ਨਿੰਦਿਆ ਕਰੇ, ਚੁਗਲੀ ਕਰੇ, ਉਸ ਤੇ ਗੁੱਸਾ ਨਾ ਉਤਾਰੋ, ਕਿਉਂਕਿ ਆਪਣੇ ਆਪ ਨੂੰ ਹਮੇਸ਼ਾ ਸ਼ਾਂਤ ਰੱਖਣ ਦੀ ਕੋਸ਼ਿਸ਼ ਕਰੋ। ਸ਼ਾਂਤ ਰਹਿਣਾ ਤੇ ਨਿੰਦਿਆ ਦਾ ਜਵਾਬ ਦੇਣਾ ਉਹ ਗਲਤ ਆ, ਹਮੇਸ਼ਾ ਸ਼ਾਂਤ ਰਹਿਣਾ। ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਇਹ ਵੀ ਯਾਦ ਰੱਖਣਾ, ਕੋਈ ਕਿੰਨਾ ਨੇੜ ਦਾ ਕਿਉਂ ਨਾ ਹੋਵੇ, ਕਿੰਨਾ ਮਰਜ਼ੀ ਪੱਕਾ ਰਿਸ਼ਤਾ ਕਿਉਂ ਨਾ ਹੋਵੇ, ਹਮੇਸ਼ਾ ਸਾਰੀਆਂ ਗੱਲਾਂ ਦੱਸਣ ਦੀ ਕੋਸ਼ਿਸ਼ ਨਾ ਕਰੋ। ਕੁਝ ਕੁ ਗੱਲਾਂ ਐਵੇਂ ਦੀਆਂ ਹੁੰਦੀਆਂ ਦੱਸਣੀਆਂ ਪੈਂਦੀਆਂ, ਕੁਝ ਗੱਲਾਂ ਐਵੇਂ ਦੀਆਂ ਹੁੰਦੀਆਂ ਨਹੀਂ ਦੱਸਣੀਆਂ ਪੈਂਦੀਆਂ, ਦੱਸਣੀਆਂ ਚਾਹੀਦੀਆਂ। ਹਮੇਸ਼ਾ ਉਸ ਨੂੰ ਗੁਪਤ ਹੀ ਰੱਖੋ।